balachaur ਹਲਕੇ ਦੇ ਮਸ਼ਹੂਰ ਕਬੱਡੀ ਦੇ ਖਿਡਾਰੀ ਰਾਣਾ ਬਲਾਚੌਰੀਆ ਨੂੰ Mohali ਦੇ ਸੋਹਾਣਾ ਵਿਖੇ ਇੱਕ ਕਬੱਡੀ ਕੱਪ ਦੇ ਮੈਚ ਵਿੱਚ ਗੋਲੀਆਂ ਮਾਰ ਕੇ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਹਮਲਾਵਰ ਫੋਟੋ ਖਿਚਵਾਉਣ ਦੇ ਬਹਾਨੇ ਇਸ ਕਬੱਡੀ ਖਿਡਾਰੀ ਦੇ ਨੇੜੇ ਆਏ ਅਤੇ ਸਿਰ ਤੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਵਾਰਦਾਤ ਤੋਂ ਬਾਅਦ ਪੂਰੇ punjab ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਮੌਕੇ ਜਦੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨਾਲ ਪਿੰਡ ਚਣਕੋਆ ਵਿਖੇ ਗੱਲਬਾਤ ਕੀਤੀ ਗਈ ਤਾਂ ਸਾਬਕਾ ਸਰਪੰਚ ਨੇ ਦੱਸਿਆ ਕਿ ਇਸ ਨੌਜਵਾਨ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਕਾਫੀ ਵਧੀਆ ਨੌਜਵਾਨ ਸੀ ਅਤੇ ਸਮੇਂ-ਸਮੇਂ ਤੇ ਖੇਡਾਂ ਵੱਲ ਨੌਜਵਾਨਾਂ ਨੂੰ ਉਤਸ਼ਾਹਿਤ ਵੀ ਕਰਦਾ ਰਹਿੰਦਾ ਸੀ। ਉਹਨਾਂ police ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਾਣਾ ਬਲਾਚੌਰੀਆ ਦਾ ਕਤਲ ਕਰਨ ਵਾਲੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਇਸ ਮੌਕੇ ਰੋਂਦੀ ਕੁਰਲਾਉਂਦੀ ਹੋਈ ਮ੍ਰਿਤਕ ਨੌਜਵਾਨ ਦੀ ਮਾਤਾ ਨੇ ਕਿਹਾ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ ਅਤੇ ਕਾਤਲਾਂ ਨੂੰ ਜਲਦ ਹੀ ਕਾਬੂ ਕੀਤਾ ਜਾਵੇ। PUBLIC SPOT NEWS ਦੇ ਨਾਲ balachaur ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਮਾਤਾ ਜੀ, ਇਹ ਜਿਹੜੇ ਮੁੰਡੇ ਦਾ ਹਾਦਸਾ ਹੋਇਆ ਜਿਹਦੇ ਨਾਲ, ਕੀ ਨਾਂ ਸੀ ਇਹਦਾ?
ਹਾਂ, ਅਸੀਂ ਤਾਂ ਦਿੱਗੂ ਦਿੱਗੂ ਹੀ ਕਹਿੰਦੇ ਸੀਗੇ। ਅਸੀਂ ਤਾਂ ਸਾਨੂੰ ਤਾਂ ਹੁਣ ਪਤਾ ਲੱਗਿਆ।
ਅੱਛਾ, ਕੀ ਗੱਲ ਹੋਈ ਹੈ? ਤੁਹਾਨੂੰ ਕੀ ਖਬਰ ਆਈ ਹੈ?
ਇੰਨਾ ਪ੍ਰੇਮ ਨਾਲ, ਇੰਨਾ ਸਾਡੇ ਨਾਲ ਕਰਦਾ ਸੀਗਾ।
ਤੇ ਹੁਣ ਕੀ ਮੰਗ ਕਰਦੇ ਆ ਤੁਸੀਂ ਸਰਕਾਰ ਤੋਂ?
ਹਾਏ ਹਾਏ ਹਾਏ, ਸਰਕਾਰ ਤੋਂ ਇਹੀ ਮੰਗ ਹੈ ਸਾਡੀ ਮੈਂ ਦੋਸ਼ੀਆਂ ਤੋਂ ਕੜੀ ਟੋਲੋ ਔਰ ਕੜੀ ਤੋਂ ਕੜੀ ਸਜ਼ਾ ਦਿਓ ਉਹਨਾਂ ਨੂੰ। ਇਹ ਸਾਡਾ ਬੱਚਾ ਵਾਪਸ ਫਿਰ ਵੀ ਨਹੀਂ ਆਉਣਾ ਓਏ।
ਮੈਂ ਚਮਨ ਲਾਲ ਹੈ ਜੀ, ਮੈਂ ਸਾਬਕਾ ਸਾਬਕਾ ਸਰਪੰਚ ਜੀ।
ਤੁਸੀਂ ਮੌਜੂਦਾ ਸਰਪੰਚ ਹੋ? ਸਾਬਕਾ ਸਰਪੰਚ ਹੈ ਜੀ।
ਹਾਂਜੀ।
ਤੇ ਇਹ ਜਿਹੜੇ ਤੁਸੀਂ ਆਪਾਂ ਕਿਹੜੇ ਪਿੰਡ 'ਚ ਬੈਠੇ ਜੀ ਇਸ ਟਾਈਮ?
ਚਣਕੋਆ ਪਿੰਡ ਹੈ ਜੀ। ਉਹਨਾਂ ਦੇ ਘਰੇ ਬੈਠੇ ਆ ਜੀ।
ਅੱਛਾ, ਕੀ ਵਾ- ਕੀ ਵਾਰਦਾਤ ਹੋਈ ਹੈ, ਉਹਦੇ ਬਾਰੇ ਸਾਨੂੰ ਦੱਸੋ।
ਬਰਾਦਾਦ ਕਬੱਡੀ ਦਾ ਜਿਹੜਾ ਮੈਚ ਸੀਗਾ ਜੀ ਚੱਲਣਾ, ਉਹਦੇ ਸੰਬੰਧ ਚ ਇਕੱਠੇ ਹੋਏ ਸੀਗੇ।
ਹਾਂਜੀ।
ਜਿਹੜੀ ਖਬਰ ਸੁਣੀ ਅਸੀਂ Mohali ਤੋਂ, ਤੇ ਉੱਥੇ ਮੁੰਡੇ ਕੁਛ ਆਏ ਜੀ ਅਣਪਛਾਤੇ, ਕਹਿੰਦੇ ਜੀ ਉਹਨਾਂ ਨੂੰ ਗੋਲੀਆਂ ਮਾਰ ਗਏ ਜੀ। ਹਾਂਜੀ।
ਤੇ ਇਹ ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਇਹਨਾਂ ਦੀ ਇਕੱਤੀ ਸਾਲ ਸੀਗੀ ਸਰ।
ਤੇ ਇੱਕ ਇਹ ਇਹਦਾ ਪਰਿਵਾਰਕ ਮੈਂਬਰ ਕੌਣ ਕੌਣ ਹੈ ਇਹਨਾਂ ਦੇ ਵਿੱਚੋਂ?
ਇਹਨਾਂ ਦੇ ਇੱਕ ਭਰਾ ਆ ਜੀ, ਇੱਕ ਭੈਣ ਆ ਜੀ, ਤੇ ਫਾਦਰ ਹੈ, ਹੋਰ ਚਾਚੇ ਤਾਏ ਵੀ ਹੈਗੇ ਆ ਜੀ।
ਇਹ ਵਿਆਹਿਆ ਸੀਗਾ ਜੀ?
ਹਾਂਜੀ, ਅਹ ਕਿੰਨੇ ਨੂੰ ਵਿਆਹ?
ਦਸ ਦਸ ਦਿਨ ਹੋਏ।
ਦਸ ਕੁ ਦਿਨ ਹੋਏ ਸਰ ਸਿਰਫ ਵਿਆਹ ਹੋਏ ਨੂੰ ਜੀ।
ਮੰਗ ਕੀ ਕਰਦੇ ਹੋ ਹੁਣ?
ਤੁਸੀਂ ਹੁਣ ਕੀ ਮੰਗ ਕਰ
ਮੰਗ ਇਹ ਹੈ ਜੀ ਵੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਇੱਥੋਂ ਤੱਕ ਵੀ ਫਾਂਸੀ ਦੀ ਸਜ਼ਾ ਸਜ਼ਾ ਮਿਲਣੀ ਚਾਹੀਦੀ ਹੈ ਜੀ। ਇਹ ਪਿੰਡ ਵਾਲਿਆਂ ਦੀ ਜਾਂ ਪਰਿਵਾਰ ਦੀ ਜਾਂ ਜਿੰਨੇ ਵੀ ਅਸੀਂ ਇਕੱਠੇ ਹੋਏ ਆ, ਸਾਰਿਆਂ ਦੀ ਇਹ ਮੰਗ ਹੈ।
ਸਰ ਸਰ ਕੀ ਨਾਂ ਤੁਹਾਡਾ ਜੀ?
ਪ੍ਰਤਾਪ ਸਿੰਘ ਜੀ, ਚਣਕੋਆ ਪਿੰਡ।
ਕਿਹੜਾ ਪਿੰਡ ਹੈ ਜੀ? ਇਹ ਜਿਹੜਾ ਤੁਸੀਂ ਇੱਥੇ ਬੈਠੇ ਹੋ ਇਸ ਟਾਈਮ, ਕੀ ਗੱਲਬਾਤ ਹੋਈ ਹੈ?
ਹਾਂਜੀ, ਗੱਲਬਾਤ ਇਹ ਹੈ ਜੀ, ਇਹ ਮ, ਲੜਕਾ ਜਿਹੜਾ ਸੀ ਜੀ ਕਬੱਡੀ ਦਾ ਪਲੇਅਰ ਸੀਗਾ ਤਕੜਾ, ਤੇ ਅਹ, ਸ- ਸਮਾਣਾ ਚੰਡੀਗੜ੍ਹ ਦੇ ਨੇੜੇ ਮੈਚ ਚੱਲ ਰਿਹਾ ਸੀਗਾ ਉੱਥੇ।
ਸੋਹਾਣਾ ਪਿੰਡ ਸੀ?
ਹਾਂ, ਅਹ, ਸਮਾ- ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉੱਥੇ ਅਣਪਛਾਣੇ ਬੰਦੇ ਆਏ ਤੇ ਉਹਨਾਂ ਦੇ ਫਾਇਰਿੰਗ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਤੇ ਹਸਪੀਟਲ ਜਾ ਕੇ ਪਤਾ ਕੀਤਾ ਵੀ ਉਹ ਨਹੀਂ ਬਚੇ, ਦਮ ਤੋੜ ਗਏ।
ਹੈਲੋ। ਹੁਣ ਤੁਸੀਂ ਕੀ ਪਰਿਵਾਰ ਲਈ ਕੀ ਮੰਗ ਕਰਦੇ ਹੋ ਬਈ?
ਅਸੀਂ ਪ- ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਾਕੀ ਪਰਿਵਾਰ ਬਾਰੇ ਵੀ ਸੋਚਿਆ ਜਾਵੇ।
ਸਰਕਾਰ ਕੋ ਕੀ ਮੰਗ ਕਰਦੇ ਹੋ?
ਦੇਖੋ, ਹਜੇ ਦਸ ਦਿਨ ਹੋਏ ਆ ਉਹਨੇ ਉਹਨਾਂ ਦੇ ਲੜਕੇ ਦਾ ਵਿਆਹ ਹੋਇਆ ਹਜੇ, ਤੇ ਵੀ ਜੋ ਵੀ ਹੈ ਸਰਕਾਰ ਇਹਨਾਂ ਦੇ ਪਰਿਵਾਰ ਬਾਰੇ ਵੀ ਸੋਚੇ।